ਪਿਛਲੀ ਕਥਾ ਵਿੱਚ ਆਪਾਂ ਵਿਚਾਰ ਕੀਤੀ ਸੀ ਕਿ ਛੋਟੇ ਸਾਹਿਬਜ਼ਾਦੇ ਕਿਸ ਤਰ੍ਹਾਂ ਗੰਗੂ ਨੇ ਧੋਖਾ ਕਰਕੇ ਛੋਟੇ ਸਾਹਿਬਜ਼ਾਦਿਆਂ ਨੂੰ ਮੋਹਰਾਂ ਦੇ ਲਾਲਚ ਵਿੱਚ ਪੈ ਕੇ ਪਹਿਲਾਂ ਮਾਤਾ ਗੁਜਰੀ ਕੌਰ ਜੀ ਤੋਂ ਮੋਹਰਾਂ ਚੁਰਾਈਆਂ ਤੇ ਫਿਰ ਸਰਕਾਰ ਨੂੰ ਇਤਲਾਹ ਕਰਕੇ ਉਹਨਾਂ ਨੂੰ ਪਕੜਵਾਇਆ। ਉਸ ਤੋਂ ਅੱਗੇ ਆਰੰਭ ਕਰਦੇ ਹਾਂ ਜੀ। ਗੁਰੂ ਪਰਿਵਾਰ ਮੋਰਿੰਡੇ ਦੇ ਹਵਾਲਤ ਵਿੱਚ। ਜਾਨੀ ਖਾਂ ਮਾਨੀ ਖਾਂ ਰੰਗੜਾ ਨੇ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਕੇ ਮੋਰਿੰਡੇ ਲੈ ਆਂਦਾ। ਭਾਈ ਰਤਨ ਸਿੰਘ ਜੀ ਭੰਗੂ ਦੇ ਲਿਖਣ ਅਨੁਸਾਰ ਮਾਤਾ ਜੀ ਦੇ ਹੱਥ ਪੈਰ ਰੱਸੀਆਂ ਨਾਲ ਬੰਨ੍ਹ ਅਤੇ ਸਾਹਿਬਜ਼ਾਦਿਆਂ ਨੂੰ ਹੱਥਕੜੀਆਂ ਤੇ ਪੈਰਾਂ ਵਿੱਚ ਬੇੜੀਆਂ ਪਾ ਸਾਰੀ ਰਾਤ ਭੁੱਖਣ ਭਾਣੇ ਹਵਾਲਾਤ ਵਿੱਚ ਬਿਨਾਂ ਓਢਣ ਤੋਂ ਰੱਖਿਆ ਗਿਆ। ਉਧਰ ਮੋਰਿੰਡੇ ਦਾ ਥਾਣੇਦਾਰ ਆਪ ਸਰਹਿੰਦ ਵਿਖੇ ਵਜ਼ੀਰ ਖਾਂ ਨੂੰ ਇਹ ਖੁਸ਼ਖਬਰੀ ਦੇਣ ਗਿਆ। ਵਜ਼ੀਰ ਖਾਂ ਨੇ ਥਾਣੇਦਾਰ ਨੂੰ ਸ਼ਾਬਾਸ਼ ਦਿੱਤੀ ਤੇ ਗੁਰੂ ਪਰਿਵਾਰ ਨੂੰ ਛੇਤੀ ਤੋਂ ਛੇਤੀ ਸਰਹਿੰਦ ਪਹੁੰਚਾਉਣ ਦੀ ਤਾਕੀਦ ਕੀਤੀ। ਦੇਖੋ ਕੁਦਰਤ ਦੇ ਰੰਗ, ਹਿੰਦੁਸਤਾਨੀ ਪਰਜਾ ਦੇ ਗਲ ਪਈਆਂ ਗੁਲਾਮੀ ਦੀਆਂ ਜੰਜੀਰਾਂ ਕੱਟਣ ਲਈ ਜਿਸ ਕਲਗੀਧਰ ਜੀ ਨੇ ਹੱਸਦਾ ਵਸਦਾ ਅਨੰਦਪੁਰ ਛੱਡਿਆ ਅਤੇ ਪਹਿਲਾਂ ਪਿਆਰੇ ਪਿਤਾ ਜੀ ਦਾ ਬਲੀਦਾਨ ਦੇ ਕੇ ਹਿੰਦੂ ਧਰਮ ਦੀ ਰੱਖਿਆ ਕੀਤੀ, ਹੁਣ ਚਮਕੌਰ ਦੇ ਜੰਗ ਵਿੱਚ ਜਿਗਰ ਦੇ ਦੋ ਟੁਕੜੇ, ਜਿਨ੍ਹਾਂ ਦਾ ਦਰਸ਼ਨ ਕਰਕੇ ਭੁੱਖ ਲੱਥਦੀ ਤੇ ਸ਼ਾਂਤੀ ਮਿਲਦੀ ਸੀ, ਮੈਦਾਨੇ ਜੰਗ ਵਿੱਚ ਪੁਰਜ਼ਾ ਪੁਰਜ਼ਾ ਕਟਵਾ ਕੇ ਸ਼ਹੀਦ ਕਰਵਾ ਲਏ। ਅੱਜ ਉਸ ਦੇ ਅਤਿ ਪਿਆਰੇ ਮਾਤਾ ਜੀ ਅਤੇ ਦੋ ਛੋਟੇ ਲਖਤੇ ਜਿਗਰ ਹੱਥਕੜੀਆਂ ਬੇੜੀਆਂ ਨਾਲ ਨੂੜੇ ਹੋਏ ਪੋਹ ਦੀ ਅੱਤ ਸਰਦੀ ਵਿੱਚ ਮੋਰਿੰਡੇ ਦੀ ਹਵਾਲਾਤ ਵਿੱਚ ਸਮਾਂ ਬਤੀਤ ਕਰ ਰਹੇ ਹਨ, ਜਿਵੇਂ ਕਿ ਇਹ ਬਹੁਤ ਵੱਡੇ ਅਪਰਾਧੀ ਜਾਂ ਕਾਤਲ ਹੋਣ। ਇਸ ਖੌਫਨਾਕ ਸਮੇਂ ਦਾ ਦ੍ਰਿਸ਼ ਵਰ ਬਿਲਾਸ ਪਾਤਸ਼ਾਹੀ ਦਸਵੀਂ ਦੇ ਕਰਤਾ ਭਾਈ ਕੋਇਰ ਸਿੰਘ ਜੀ ਨੇ ਲਿਖਿਆ ਹੈ ਕਿ ਸਾਹਿਬਜ਼ਾਦਿਆਂ ਨੇ ਨੀਲੇ ਬਾਣੇ ਪਾਏ ਹੋਏ ਸਨ। ਨੀਲੇ ਬਾਣਿਆਂ ਵਿੱਚ ਉਹਨਾਂ ਦੇ ਮੁਖੜੇ ਇਸ ਤਰ੍ਹਾਂ ਚਮਕਦੇ ਸਨ, ਜਿਸ ਤਰ੍ਹਾਂ ਨੀਲੇ ਬੱਦਲਾਂ ਵਿੱਚ ਬਿਜਲੀ ਚਮਕ ਰਹੀ ਹੋਵੇ। ਜ਼ਾਲਮਾਂ ਨੇ ਲਾਲਾਂ ਦੇ ਹੱਥਾਂ ਵਿੱਚ ਹੱਥਕੜੀਆਂ ਤੇ ਪੈਰਾਂ ਵਿੱਚ ਬੇੜੀਆਂ ਪਾਈਆਂ ਹੋਈਆਂ ਸਨ। ਬਿਨਾਂ ਹੱਥ ਪੈਰ ਹਿਲਾਇਆਂ ਅੱਤ ਸਰਦੀ ਵਿੱਚ ਮਾਤਾ ਜੀ ਅਤੇ ਨੰਨ੍ਹੇ ਨੰਨ੍ਹੇ ਸਾਹਿਬਜ਼ਾਦਿਆਂ ਨੇ ਕਿਵੇਂ ਰਾਤ ਗੁਜ਼ਾਰੀ ਹੋਵੇਗੀ? ਅੱਖਾਂ ਮੂਹਰੇ ਉਹ ਦ੍ਰਿਸ਼ ਆਉਣ ਤੇ ਮਨ ਕੰਬਣ ਲੱਗ ਜਾਂਦਾ ਹੈ ਤੇ ਕਲਮ ਲਿਖਣ ਲੱਗਿਆਂ ਥਿੜਕਦੀ ਹੈ। ਸਾਹਿਬਜ਼ਾਦੇ ਮਾਤਾ ਜੀ ਨੂੰ ਪੁੱਛਦੇ ਹਨ ਕਿ ਮਾਤਾ ਜੀ, ਸਾਨੂੰ ਕੜੀਆਂ ਨਾਲ ਤੇ ਤੁਹਾਨੂੰ ਰੱਸਿਆਂ ਨਾਲ ਨੂੜਿਆ ਹੈ, ਸਾਡਾ ਕੀ ਗੁਨਾਹ ਹੈ? ਦਾਦੀ ਮਾਤਾ ਪੋਤਰਿਆਂ ਨੂੰ ਸਮਝਾਉਂਦੀ ਹੈ ਕਿ ਲਾਲ ਜੀ, ਸੱਚ ਅਤੇ ਝੂਠ ਦੀ ਲੜਾਈ ਚੱਲ ਰਹੀ ਹੈ। ਝੂਠੇ ਜ਼ਾਲਮ ਸੱਚ ਦੀ ਆਵਾਜ਼ ਨੂੰ ਦਬਾਉਣ ਲਈ ਸੱਚ ਬੋਲਣ ਵਾਲਿਆਂ ਨਾਲ ਅਜਿਹਾ ਹੀ ਸਲੂਕ ਕਰਦੇ ਹਨ। ਭਗਤ ਪ੍ਰਹਿਲਾਦ ਨਾਲ ਵੀ ਇਹੋ ਕੁਝ ਹੋਇਆ ਸੀ। ਤੁਹਾਡੇ ਵੱਡੇ ਵਡੇਰੇ ਪੰਚਮ ਪਾਤਸ਼ਾਹ ਜੀ ਦਾ ਤੇ ਤੁਹਾਡੇ ਦਾਦਾ ਜੀ ਦਾ ਕੀ ਕਸੂਰ ਸੀ, ਜਿਨ੍ਹਾਂ ਨੂੰ ਜ਼ਾਲਮਾਂ ਹਾਕਮਾਂ ਨੇ ਤੱਤੀ ਤਵੀ ਤੇ ਬਿਠਾ ਕੇ ਅਤੇ ਤੱਤੀ ਰੇਤ ਸੀਸ ਤੇ ਪਵਾਈ ਅਤੇ ਤੁਹਾਡੇ ਦਾਦਾ ਜੀ ਨੂੰ ਸੂਇਆਂ ਵਾਲੇ ਪਿੰਜਰੇ ਵਿੱਚ ਬੰਦ ਕਰਕੇ ਅੱਤ ਦੇ ਤਸੀਹੇ ਦੇ ਕੇ ਸ਼ਹੀਦ ਕੀਤਾ। ਤੁਸੀਂ ਵੀ ਆਉਣ ਵਾਲੇ ਸਮੇਂ ਵਿੱਚ ਬਹੁਤ ਵੱਡੇ ਕਾਰਨਾਮੇ ਕਰਨੇ ਹਨ।
ਮੇਰੇ ਲਾਲੋ, ਘਬਰਾਉਣਾ ਨਹੀਂ, ਅਜੇ ਸਾਡੇ ਉੱਪਰ ਹੋਰ ਬਹੁਤ ਜ਼ੁਲਮ ਹੋਣੇ ਹਨ। ਕਲਗੀਧਰ ਪਾਤਸ਼ਾਹ ਜੀ ਦੇ ਇਸ ਪਰਿਵਾਰ ਲਈ, ਜਿਸ ਦੇ ਲੰਗਰਾਂ ਵਿੱਚੋਂ ਮਾਨਵਤਾ ਬੇਰੋਕ ਟੋਕ ਬਿਨਾਂ ਵਿਤਕਰੇ ਅੰਨ ਪਾਣੀ ਛਕ ਕੇ ਆਪਣੀ ਪੇਟ ਪੂਰਤੀ ਕਰਦੀ ਸੀ, ਵਾਸਤੇ ਅੱਜ ਬੇਹਾ ਪ੍ਰਸ਼ਾਦਾ ਤੇ ਪਿਆਲਾ ਪਾਣੀ ਦਾ ਜ਼ਾਲਮਾਂ ਵੱਲੋਂ ਦਿੱਤਾ ਗਿਆ। ਮੋਰਿੰਡੇ ਦੇ ਜਿਸ ਹਵਾਲਾਤ ਵਿੱਚ ਗੁਰੂ ਪਰਿਵਾਰ ਨੇ ਰਾਤ ਕੱਟੀ, ਅੱਜ ਕੱਲ੍ਹ ਉੱਥੇ ਗੁਰਦੁਆਰਾ ਕੋਤਵਾਲੀ ਸਾਹਿਬ ਇਸ ਭਿਆਨਕ ਸਾਕੇ ਦੀ ਯਾਦ ਹਿਰਦਿਆਂ ਵਿੱਚ ਤਾਜ਼ਾ ਕਰਵਾਉਂਦਾ ਹੈ। ਅਤਿ ਭਿਅੰਕਰ ਰਾਤ ਬੀਤੀ, ਦਿਨ ਚੜ੍ਹਿਆ। ਮਾਤਾ ਜੀ ਨੂੰ ਤੇ ਸਾਹਿਬਜ਼ਾਦਿਆਂ ਨੂੰ ਹਵਾਲਾਤ ਵਿੱਚੋਂ ਕੱਢ ਕੇ ਇੱਕ ਬੈਲ ਗੱਡੀ ਤੇ ਬਿਠਾ ਲਿਆ ਗਿਆ। ਇਹ ਉਹ ਦਸ਼ਮੇਸ਼ ਜੀ ਦੀ ਮਾਤਾ ਅਤੇ ਛੋਟੇ ਲਾਲ ਹਨ, ਜੋ ਕਦੇ ਅਤਿ ਸ਼ਾਨ ਨਾਲ ਪਾਲਕੀਆਂ ਅਤੇ ਹਾਥੀਆਂ ਦੀਆਂ ਬਾਰੀਆਂ ਵਿੱਚ ਬੈਠ ਕੇ ਬਾਹਰ ਨਿਕਲਦੇ ਸਨ। ਅੱਜ ਕੈਦੀ ਬਣਾ ਕੇ ਕਚਹਿਰੀ ਵਿੱਚ ਲਿਜਾਣ ਲਈ ਇੱਕ ਬੈਲ ਗੱਡੀ ਉੱਪਰ ਬਿਠਾ ਦਿੱਤੇ ਗਏ। ਬੈਲ ਗੱਡੀ ਦੇ ਆਲੇ ਦੁਆਲੇ ਨੰਗੀਆਂ ਤਲਵਾਰਾਂ ਤੇ ਨੇਜੇ ਲੈ ਕੇ ਪਹਿਰੇਦਾਰ ਸਿਪਾਹੀ ਚੱਲ ਰਹੇ ਸਨ। ਮੋਰਿੰਡੇ ਤੋਂ ਬੱਸੀ ਥਾਣੇਦਾਰ ਪਾਸ ਲਿਆਂਦਾ ਗਿਆ ਤੇ ਬੱਸੀ ਤੋਂ ਥਾਣੇਦਾਰ ਦਾ ਹੁਕਮ ਲੈ ਕੇ ਮੋਰਿੰਡੇ ਦਾ ਕੋਤਵਾਲ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਬੈਲ ਗੱਡੀ ਤੇ ਬਿਠਾ ਕੇ ਸਰਹਿੰਦ ਪੁਜਾ ਅਤੇ ਪਾਪੀ ਵਜ਼ੀਰ ਖਾਂ ਨੂੰ ਖ਼ਬਰ ਦਿੱਤੀ ਕਿ ਗੁਰੂ ਪਰਿਵਾਰ ਸਰਕਾਰੀ ਹਿਰਾਸਤ ਵਿੱਚ ਸਰਹਿੰਦ ਪਹੁੰਚਾ ਦਿੱਤਾ ਗਿਆ ਹੈ। ਸਰਹਿੰਦ ਦੇ ਬਾਹਰਵਾਰ ਜਿਸ ਸਥਾਨ ਤੇ ਬੈਲ ਗੱਡੀ ਰੋਕ ਕੇ ਸਿਪਾਹੀ ਸੂਬਾ ਸਰਹਿੰਦ ਨੂੰ ਇਤਲਾਹ ਕਰਨ ਗਏ, ਉਸ ਜਗ੍ਹਾ ਵੀ ਅੱਜ ਕੱਲ੍ਹ ਗੁਰਦੁਆਰਾ ਰੱਥ ਸਾਹਿਬ ਇਸ ਭਿਆਨਕ ਸਮੇਂ ਦੀ ਤਸਵੀਰ ਸਾਡੀਆਂ ਅੱਖਾਂ ਸਾਹਮਣੇ ਉਜਾਗਰ ਕਰਦਾ ਹੈ। ਵਜ਼ੀਰ ਖਾਂ ਦੇ ਹੁਕਮ ਅਨੁਸਾਰ ਪੋਹ ਦੀ ਸਰਦ ਕਕਰੀਲੀ ਰਾਤ ਵਿੱਚ ਮਾਤਾ ਜੀ ਤੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ ਗਿਆ ਤੇ ਆਸ-ਪਾਸ ਪਹਿਰਾ ਲਾ ਦਿੱਤਾ। ਹੁਕਮ ਕਰ ਦਿੱਤਾ ਗਿਆ ਕਿ ਇਹਨਾਂ ਕੈਦੀਆਂ ਨੂੰ ਖਾਣ ਪੀਣ ਲਈ ਕੋਈ ਵੀ ਭੋਜਨ ਪਾਣੀ ਨਾ ਦਿੱਤਾ ਜਾਵੇ। ਨਾਲ ਹੀ ਇਹ ਫਰਮਾਨ ਵੀ ਚਾੜ੍ਹ ਦਿੱਤਾ ਕਿ ਇਸ ਹੁਕਮ ਦੀ ਅਦੂਲੀ ਕਰਨ ਵਾਲੇ ਦਾ ਸਮੇਤ ਪਰਿਵਾਰ ਘਾਣ ਬੱਚਾ ਪੀੜ ਦਿੱਤਾ ਜਾਵੇਗਾ। ਵਜ਼ੀਦੇ ਦਾ ਇਹ ਖਿਆਲ ਸੀ ਕਿ ਛੋਟੇ ਬਾਲਕਾਂ ਅਤੇ ਬਿਰਧ ਮਾਤਾ ਗੁਜਰੀ ਜੀ ਨੂੰ ਭੁੱਖੇ ਰੱਖ ਕੇ ਆਪਣੇ ਅਕੀਦੇ ਤੋਂ ਥਿੜਕਾਉਣਾ ਸੌਖਾ ਹੋਵੇਗਾ। ਜਿਸ ਠੰਡੇ ਬੁਰਜ ਵਿੱਚ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਪੋਹ ਮਹੀਨੇ ਦੀ ਅਤਿ ਸਰਦੀ ਵਿੱਚ ਕੈਦ ਕਰਕੇ ਰੱਖਿਆ ਗਿਆ, ਦਰਅਸਲ ਇਹ ਇੱਕ ਮੀਨਾਰ ਨੁਮਾ ਕਾਫੀ ਕਾਫੀ ਉੱਚਾ ਬੁਰਜ ਸੀ। ਇਸ ਦੇ ਸਿਖਰ ਤੇ ਕੇਵਲ ਇੱਕ ਛੱਤ ਹੀ ਸੀ ਅਤੇ ਚਾਰੇ ਪਾਸੇ ਤੋਂ ਇਹ ਖੁੱਲ੍ਹਾ ਸੀ, ਕੋਈ ਵੀ ਦੀਵਾਰ ਵਗੈਰਾ ਨਹੀਂ ਸੀ। ਉਚਾਈ ਕਾਫੀ ਜ਼ਿਆਦਾ ਹੋਣ ਕਾਰਨ ਭਰ ਗਰਮੀ ਵਿੱਚ ਵੀ ਹਵਾ ਦੇ ਬੁੱਲੇ ਇਸ ਮੀਨਾਰ ਵਿੱਚ ਬੈਠੇ ਆਦਮੀ ਨੂੰ ਗਰਮੀ ਦੀ ਤਪਸ਼ ਤੋਂ ਬਚਾਇਆ ਕਰਦੇ ਸਨ। ਸਮੇਂ ਦੇ ਨਵਾਬ ਐਸ਼ਪਰਸਤੀ ਦੀ ਜ਼ਿੰਦਗੀ ਅਤੇ ਗਰਮੀ ਤੋਂ ਬਚਾਅ ਲਈ ਇਸ ਬੁਰਜ ਦੀ ਵਰਤੋਂ ਕਰਿਆ ਕਰਦੇ ਸਨ। ਗਰਮੀ ਤੋਂ ਹੋਰ ਵਧੇਰੇ ਰਾਹਤ ਲੈਣ ਦੇ ਮੰਤਵ ਨਾਲ ਵਗ ਰਹੀ ਹਵਾ ਨੂੰ ਹੋਰ ਠੰਡਿਆਂ ਕਰਨ ਲਈ ਇਸ ਬੁਰਜ ਦੇ ਚਾਰੇ ਪਾਸੇ ਡੂੰਘੀ ਖਾਈ ਪੁੱਟ ਕੇ ਝੀਲ ਨੁਮਾ ਪਾਣੀ ਖੜ੍ਹਾ ਕੀਤਾ ਹੁੰਦਾ ਸੀ, ਤਾਂ ਜੋ ਹਵਾ ਦੀਆਂ ਲਹਿਰਾਂ ਸੀਤ ਪਾਣੀ ਨਾਲ ਟਕਰਾ ਕੇ ਹੋਰ ਠੰਡੀਆਂ ਹੋ ਜਾਣ ਅਤੇ ਇਸ ਬੁਰਜ ਵਿੱਚ ਬੈਠੇ ਅਹਿਲਕਾਰਾਂ ਨੂੰ ਭਰ ਗਰਮੀ ਵਿੱਚ ਅਤਿ ਠੰਡਕ ਦੇਣ। ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਅਤਿ ਸਰਦੀ ਦੀ ਰੁੱਤੇ ਇਸ ਬੁਰਜ ਵਿੱਚ ਕੈਦ ਕਰਨ ਦਾ ਮੰਤਵ ਅਤਿ ਤਸੀਹੇ ਦੇ ਕੇ ਧਰਮੋਂ ਡਲਾਉਣਾ ਸੀ।
ਪੋਹ ਦੇ ਮਹੀਨੇ ਦੇ ਅਤਿ ਸਰਦ ਮੌਸਮ ਵਿੱਚ ਜਦ ਹਵਾ ਦੀਆਂ ਲਹਿਰਾਂ ਠੰਡੇ ਪਾਣੀ ਨਾਲ ਟਕਰਾ ਕੇ ਮਨੁੱਖੀ ਸਰੀਰ ਨੂੰ ਛੂੰਹਦੀਆਂ ਹੋਣਗੀਆਂ, ਤਾਂ ਸਰੀਰ ਨੂੰ ਕਿਸ ਹੱਦ ਤੱਕ ਕਸ਼ਟ ਹੁੰਦਾ ਹੋਵੇਗਾ, ਇਸ ਦਾ ਅੰਦਾਜ਼ਾ ਲਗਾਉਣਾ ਵੀ ਸ਼ਾਇਦ ਨਾਮੁਮਕਿਨ ਹੈ। ਅਜਿਹੀ ਕਰੜੀ ਕੈਦ ਵਿੱਚ ਸਤਿਗੁਰੂ ਜੀ ਦੇ ਪਰਿਵਾਰ ਨੂੰ ਰੱਖਿਆ ਗਿਆ। ਬੁਰਜ ਦੇ ਖੁੱਲ੍ਹੇ ਦਰਾਂ 'ਚੋਂ ਅਤਿ ਸੀਤ ਨਾਲ ਭਰੀ ਹਵਾ ਇੱਕ ਪਾਸੇ ਤੋਂ ਆਉਂਦੀ, ਮਾਤਾ ਜੀ ਤੇ ਸਾਹਿਬਜ਼ਾਦਿਆਂ ਦੇ ਸਰੀਰ ਦੀ ਗਰਮੀ ਆਪਣੇ ਵਿੱਚ ਸਮੋ ਕੇ ਦੂਸਰੇ ਪਾਸੇ ਨਿਕਲ ਜਾਂਦੀ। ਮਾਤਾ ਜੀ ਨੇ ਅਜਿਹੇ ਵਿਖੜੇ ਸਮੇਂ ਵਿੱਚ ਪੋਤਰਿਆਂ ਨੂੰ ਆਪਣੀ ਗੋਦ ਵਿੱਚ ਆਪਣੀ ਛਾਤੀ ਨਾਲ ਲਾ ਕੇ ਸੋਧਲ ਅਤੇ ਸੋਹਿਲੇ ਦਾ ਪਾਠ ਕੀਤਾ। ਇਸ ਤੋਂ ਉਪਰੰਤ ਪਤੀ ਗੁਰਦੇਵ ਗੁਰੂ ਤੇਗ ਬਹਾਦਰ ਸਾਹਿਬ ਤੇ ਗੁਰਦੇਵ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਦੀਆਂ ਸਾਖੀਆਂ ਤੇ ਸਿੱਖਿਆਵਾਂ ਆਪਣੇ ਲਾਡਲਿਆਂ ਨੂੰ ਸੁਣਾਉਂਦਿਆਂ ਰਾਤ ਕੱਟੀ ਤੇ ਤਾਕੀਦ ਕੀਤੀ, ਮੇਰੇ ਪਿਆਰੇ ਪੋਤਰਿਓ, ਸਮਾਂ ਬੜਾ ਕਠਨ ਵਾਪਰੇਗਾ, ਪਰ ਤੁਸਾਂ ਆਪਣੇ ਧਰਮ ਤੇ ਦ੍ਰਿੜ ਰਹਿਣਾ, ਆਪਣੇ ਦਾਦੇ ਦੀ ਪੱਗ ਨੂੰ ਦਾਗ ਨਹੀਂ ਲੱਗਣ ਦੇਣਾ। ਸਾਹਿਬਜ਼ਾਦੇ ਆਪਣੀ ਦਾਦੀ ਮਾਂ ਨੂੰ ਮੁੜ-ਮੁੜ ਵਿਸ਼ਵਾਸ ਦਿਵਾ ਰਹੇ ਸਨ, ਮਾਤਾ ਜੀ, ਤੁਸੀਂ ਵੇਖਣਾ, ਅਸੀਂ ਕਿਵੇਂ ਪਿਤਾ ਤੇ ਬਾਬੇ ਦੇ ਕਾਰਨਾਮਿਆਂ ਨੂੰ ਐਸੇ ਚਾਰ ਚੰਦ ਲਾਵਾਂਗੇ ਕਿ ਰਹਿੰਦੀ ਦੁਨੀਆ ਤੱਕ ਲੋਕ ਸਾਨੂੰ ਯਾਦ ਕਰਨਗੇ। ਸਾਹਿਬਜ਼ਾਦਿਆਂ ਕਿਹਾ, ਧੰਨ ਭਾਗ ਹਮਰੇ ਹੈ ਮਾਈ, ਧਰਮ ਹੇਤ ਤਨ ਜੇ ਕਰ ਜਾਈ। ਪੋਤਰਿਆਂ ਦੇ ਚੜ੍ਹਦੀ ਕਲਾ ਵਾਲੇ ਉੱਤਰ ਸੁਣ ਕੇ ਮਾਤਾ ਜੀ ਬੜੇ ਪ੍ਰਸੰਨ ਹੋਏ ਤੇ ਦੋਵਾਂ ਲਾਲਾਂ ਨੂੰ ਪਿਆਰ ਦੇ ਕੇ ਮੱਥਾ ਚੁੰਮਿਆ ਤੇ ਅਸੀਸਾਂ ਦਿੱਤੀਆਂ। ਜਿਵੇਂ ਸਿਆਣੇ ਕਹਿੰਦੇ ਹਨ ਕਿ ਕਦੇ-ਕਦੇ ਕੱਲਰ ਦੀਆਂ ਛੱਪਰੀਆਂ ਵਿੱਚ ਵੀ ਕੋਈ ਇੱਕ ਅੱਧ ਕੰਵਰ ਦਾ ਫੁੱਲ ਪੈਦਾ ਹੋ ਜਾਂਦਾ ਹੈ, ਤਿਵੇਂ ਸਰਹਿੰਦ ਦੀ ਖੂਨੀ ਧਰਤੀ ਉੱਪਰ ਦੁਨਿਆਵੀ ਤੌਰ ਤੇ ਗਰੀਬ ਪਰ ਦਿਲ ਦੇ ਅਤਿ ਅਮੀਰ ਬਾਬਾ ਮੋਤੀ ਰਾਮ ਮਹਿਰਾ ਜੀ ਵਾਸਾ ਕਰਦੇ ਸਨ। ਸਰਹਿੰਦ ਦੇ ਖੂਨੀ ਸਾਕੇ ਤੋਂ ਕਰੀਬਨ 50 ਕੁ ਵਰਸ ਦੇ ਅਰਸੇ ਬਾਅਦ ਰਚਿਤ ਸ਼ਹੀਦਨਾਮਾ ਪੁਸਤਕ ਵਿੱਚ ਭਾਈ ਕਿਸ਼ਨ ਸਿੰਘ ਜੀ ਨੇ ਬਾਬਾ ਮੋਤੀ ਰਾਮ ਜੀ ਅਤੇ ਉਹਨਾਂ ਦੇ ਪਰਿਵਾਰ ਦੀ ਲਾਸਾਨੀ ਸੇਵਾ ਅਤੇ ਸ਼ਹਾਦਤ ਦਾ ਵਿਸਥਾਰਤ ਹਵਾਲਾ ਦਿੱਤਾ ਹੈ। ਕਵੀ ਕਿਸ਼ਨ ਸਿੰਘ ਜੀ ਨੇ ਬਾਬਾ ਮੋਤੀ ਰਾਮ ਮਹਿਰਾ ਜੀ ਦੇ ਪਰਿਵਾਰਕ ਪਿਛੋਕੜ ਦਾ ਹਵਾਲਾ ਦਿੰਦਿਆਂ ਲਿਖਿਆ ਹੈ ਕਿ ਸਤਿਗੁਰੂ ਕਲਗੀਧਰ ਜੀ ਦੇ ਸਰਮੁਖ 1699 ਈਸਵੀ ਦੀ ਵਿਸਾਖੀ ਨੂੰ ਪੰਜਾਂ ਪਿਆਰਿਆਂ ਵਿੱਚ ਸੀਸ ਭੇਟ ਕਰਕੇ ਪਿਆਰੇ ਦਾ ਰੁਤਬਾ ਪ੍ਰਾਪਤ ਕਰਨ ਵਾਲੇ ਭਾਈ ਹਿੰਮਤ ਸਿੰਘ ਜੀ ਦੇ ਬਾਬਾ ਮੋਤੀ ਰਾਮ ਜੀ ਭਤੀਜੇ ਲੱਗਦੇ ਸਨ। ਮੋਤੀ ਰਾਮ ਸੰਗਤਪੁਰ ਵਾਸੀ, ਰਾਮ ਨਾਮ ਜਪ ਪੁੰਨ ਕਮਾਸੀ, ਹਿੰਮਤ ਸਿੰਘ ਤਿਤ ਚਾਚੂ ਜਾਨਹੁ, ਪਾਂਚ ਪਿਆਰਨ ਮਾਹੇ ਪ੍ਰਧਾਨਹੁ। ਸ਼ਹੀਦਨਾਮਾ ਭਾਈ ਕਿਸ਼ਨ ਸਿੰਘ। ਪੁਰਾਣੀ ਸਰਹਿੰਦ ਤੇ ਮਹੱਲਾ ਮਨਸੂਰੀਬ ਟਿੱਬਾ, ਜਿਸ ਨੂੰ ਸੰਗਤਪੁਰ ਵੀ ਕਿਹਾ ਜਾਂਦਾ ਸੀ, ਦੇ ਵਸਨੀਕ ਬਾਬਾ ਮੋਤੀ ਰਾਮ ਜੀ ਕਸ਼ਪ ਰਾਜਪੂਤ ਮਹਿਰਾ ਜਾਂ ਝੀਵਰ ਬਰਾਦਰੀ ਨਾਲ ਸੰਬੰਧਿਤ ਰੱਖਦੇ ਸਨ। ਇਹ ਸਾਰਾ ਮਹੱਲਾ ਹੀ ਇਸ ਬਰਾਦਰੀ ਨਾਲ ਸੰਬੰਧਿਤ ਸੀ। ਭਲੇ ਦਿਨ ਵਿੱਚ ਜਦੋਂ ਕਲਗੀਧਰ ਜੀ ਦੀਆਂ ਪਿਆਰੀਆਂ ਸੰਗਤਾਂ ਆਪਣੇ ਮਾਹੀ ਦੇ ਦੀਦਾਰ ਪਾਉਣ ਲਈ ਸ੍ਰੀ ਅਨੰਦਪੁਰ ਸਾਹਿਬ ਨੂੰ ਜਾਂਦੀਆਂ ਸਨ, ਤਦੋਂ ਸ਼ਾਹੀ ਮਾਰਗ ਰਾਹੀਂ ਅਨੰਦਪੁਰੀ ਨੂੰ ਜਾਣ ਵਾਲੀਆਂ ਸੰਗਤਾਂ ਲਈ ਸਤਲੁਜ ਦਾ ਪੱਤਣ ਪਾਰ ਕਰਨ ਵਾਸਤੇ ਬਰਾਸਤਾ ਸਰਹਿੰਦ ਜਾਣਾ ਪੈਂਦਾ ਸੀ। ਅਕਸਰ ਹੀ ਦੂਰ ਦੁਰੇਡੇ ਤੋਂ ਆਉਣ ਜਾਣ ਵਾਲੀਆਂ ਸਿੱਖ ਸੰਗਤਾਂ ਇਸ ਸ਼ਹਿਰ ਵਿੱਚ ਵਸਦੇ ਗੁਰੂ ਪਿਆਰ ਵਾਲਿਆਂ ਪਾਸ ਦੁਪਹਿਰ ਜਾਂ ਰਾਤ ਦਾ ਟਿਕਾਣਾ ਕਰ ਲੈਂਦੀਆਂ ਸਨ, ਜਿਨ੍ਹਾਂ ਦੀ ਸੇਵ ਕਮਾ ਕੇ ਸਰਹਿੰਦ ਨਿਵਾਸੀ ਗੁਰਮੁਖ ਪਿਆਰੇ ਆਪਣੇ ਧੰਨ ਭਾਗ ਸਮਝਦੇ ਸਨ।
ਉਹਨਾਂ ਗੁਰਸਿੱਖਾਂ ਦੀ ਸੇਵ ਕਮਾਉਣ ਵਾਲਿਆਂ ਵਿੱਚ ਦੀਵਾਨ ਟੋਡਰਮੱਲ ਜੀ ਵਰਗੇ ਹੋਰ ਗੁਰਸਿੱਖ ਵੀ ਸਨ। ਬਾਬਾ ਮੋਤੀ ਰਾਮ ਜੀ ਦਾ ਪਰਿਵਾਰ ਵੀ ਅਜਿਹਾ ਹੀ ਗੁਰਸਿੱਖ ਪਰਿਵਾਰ ਸੀ, ਜੋ ਭਾਈ ਗੁਰਦਾਸ ਜੀ ਦੇ ਕਥਨ ਅਨੁਸਾਰ ਗੁਰਸਿੱਖ ਪਿਆਰਿਆਂ ਦੀ ਸੇਵ ਕਮਾ ਕੇ ਆਤਮਿਕ ਸੁੱਖ ਮਹਿਸੂਸ ਕਰਦਾ ਸੀ। ਗੁਰਸਿੱਖਾਂ ਗੁਰਸਿੱਖ ਸੇਵਾ ਲਾਇਆ, ਸਾਧ ਸੰਗਤ ਕਰ ਸੇਵ ਸੁਖ ਫਲ ਪਾਇਆ। ਦੇਰ ਸਵੇਰ ਦੇ ਮੁਕਾਮ ਦੌਰਾਨ ਗੁਰਸਿੱਖ ਸੰਗਤਾਂ ਪਾਸੋਂ ਆਪਣੇ ਪਿਆਰੇ ਪ੍ਰੀਤਮ ਕਲਗੀਧਰ ਜੀ ਦੀਆਂ ਵਡਿਆਈਆਂ ਸਰਵਣ ਕਰਨ ਦਾ ਸੁਭਾਗ ਬਾਬਾ ਮੋਤੀ ਰਾਮ ਜੀ ਨੂੰ ਬਣ ਆਉਂਦਾ ਰਿਹਾ। ਸਤਿਗੁਰੂ ਜੀ ਸਿਫਤ ਸਲਾਹ ਸਰਵਣ ਕਰਕੇ ਉਹਨਾਂ ਦਾ ਧੁਰ ਅੰਦਰ ਗੁਰੂ ਪਿਆਰ ਵਿੱਚ ਗੜੂੰਦ ਹੋਇਆ ਪਿਆ ਸੀ। ਭਾਵੇਂ ਸਮੇਂ ਦੇ ਹਾਲਾਤਾਂ ਨੇ ਕਦੇ ਕਲਗੀਧਰ ਜੀ ਦੀ ਚਰਨ ਛੋਹ ਨਸੀਬ ਨਾ ਹੋਣ ਦਿੱਤੀ, ਪਰ ਹਿਰਦੇ ਦਾ ਪਿਆਰ, ਅੰਤਰਾਤਮੇ ਦੀ ਸ਼ਰਧਾ ਅਤੇ ਸਿਦਕ ਦਾ ਅਡੋਲ ਪਰਬਤ ਕਿਸੇ ਪੂਰਬਲੇ ਸ਼੍ਰੇਸ਼ਠ ਕਰਮਾਂ ਨੇ ਬਾਬਾ ਮੋਤੀ ਰਾਮ ਜੀ ਦੇ ਪਰਿਵਾਰ ਨੂੰ ਬਖਸ਼ਿਸ਼ ਕੀਤਾ ਹੋਇਆ ਸੀ, ਜਿਸ ਸਦਕਾ ਜਦ ਕਦੇ ਵੀ ਕਲਗੀਧਰ ਜੀ ਦੇ ਪਿਆਰ ਵਾਲੇ ਗੁਰਸਿੱਖ ਦੀ ਸੱਦ ਕਰਨੀ ਪੈਂਦੀ ਤਾਂ ਉਸ ਗੁਰਮੁਖ ਪਿਆਰੇ ਦੀ ਸੇਵਾ ਆਪਾ ਘੋਲ ਘੁਮਾਉਣ ਦੀ ਹੱਦ ਤੱਕ ਕਰਨ ਦਾ ਉਤਸ਼ਾਹ ਇਸ ਗੁਰੂ ਪਿਆਰੇ ਦੇ ਧੁਰ ਅੰਦਰ ਉਮੜ ਪੈਂਦਾ। ਬਾਬਾ ਮੋਤੀ ਰਾਮ ਜੀ ਨਵਾਬ ਸਰਹਿੰਦ ਦੀ ਕੈਦ ਵਿੱਚ ਪਏ ਕੈਦੀਆਂ ਨੂੰ ਲੰਗਰ ਪਾਣੀ ਛਕਾਉਣ ਅਤੇ ਠੰਡੇ ਬੁਰਜ ਵਿੱਚ ਅਹਿਲਕਾਰਾਂ ਅਥਵਾ ਪਹਿਰੇਦਾਰਾਂ ਨੂੰ ਪਾਣੀ, ਭੋਜਨ ਆਦਿਕ ਪਹੁੰਚਾਉਣ ਦੀ ਬਤੌਰ ਲਾਗਰੀ ਨੌਕਰੀ ਕਰਦੇ ਸਨ, ਜਿਸ ਕਰਕੇ ਸੂਬਾ ਸਰਹਿੰਦ ਦੀ ਕਚਹਿਰੀ ਅਤੇ ਕੈਦਖਾਨੇ ਦੇ ਦਰੋਗਿਆਂ, ਪਹਿਰੇਦਾਰਾਂ ਅਤੇ ਹੋਰ ਕਰਮਚਾਰੀਆਂ ਨਾਲ ਬਾਬਾ ਮੋਤੀ ਰਾਮ ਜੀ ਦਾ ਨੇੜਲਾ ਸੰਬੰਧ ਸੀ। ਉਸ 11 ਪੋਹ ਦੀ ਰਾਤ ਨੂੰ ਜਦ ਬਾਬਾ ਮੋਤੀ ਰਾਮ ਜੀ ਕੈਦੀਆਂ ਨੂੰ ਲੰਗਰ ਪਾਣੀ ਵੰਡ ਰਹੇ ਸਨ, ਤਦੋਂ ਆਪ ਜੀ ਨੂੰ ਦਰੋਗੇ ਰਾਹੀਂ ਗਿਆਤ ਹੋਇਆ ਕਿ ਕਲਗੀਧਰ ਪਿਤਾ ਜੀ ਦੇ ਸਤਿਕਾਰਯੋਗ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦੇ ਗੰਗੂ ਦੀ ਮਕਾਰੀ ਨਾਲ ਸਤਿਕਾਰਯੋਗ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦੇ ਗੰਗੂ ਦੀ ਮਕਾਰੀ ਨਾਲ ਨਵਾਬ ਸਰਹਿੰਦ ਦੀ ਕੈਦ ਵਿੱਚ ਆਣ ਪਏ ਹਨ ਅਤੇ ਧਰਮੋਂ ਡਲਾਉਣ ਹਿੱਤ ਤਸੀਹੇ ਦੇਣ ਦੀ ਨੀਅਤ ਨਾਲ ਪੋਹ ਦੀ ਹੱਡ ਕੜਕਾਉਂਦੀ ਠੰਡ ਵਿੱਚ ਗੁਰੂ ਪਰਿਵਾਰ ਨੂੰ ਠੰਡੇ ਬੁਰਜ ਵਿੱਚ ਕੈਦ ਕੀਤਾ ਗਿਆ ਹੈ। ਗੁਰੂ ਪਰਿਵਾਰ ਉੱਪਰ ਸਖਤੀ ਦੀ ਇੰਤਹਾ ਤਹਿਤ ਕਿਸੇ ਕਿਸਮ ਦਾ ਖਾਣਾ ਪੀਣਾ ਪਹੁੰਚਾਉਣ ਦੀ ਬਿਲਕੁਲ ਮਨਾਹੀ ਕੀਤੀ ਹੋਈ ਹੈ, ਤਾਂ ਕਿ ਭੁੱਖ ਅਤੇ ਠੰਡ ਨਾਲ ਆਰੰਭ ਹੋਏ ਵਿਖਮ ਹਾਲਾਤਾਂ ਅਤੇ ਤਸੀਹਿਆਂ ਦੀ ਚਿਤਵਨੀ ਕਰਕੇ ਦੋਵੇਂ ਲਾਲ ਮੁਸਲਮਾਨ ਹੋ ਜਾਣ, ਪ੍ਰਵਾਨ ਕਰ ਲੈਣ। ਦਰੋਗੇ ਅਤੇ ਜੇਲ੍ਹ ਦੇ ਹੋਰ ਅਧਿਕਾਰੀਆਂ ਪਾਸੋਂ ਅਜਿਹੇ ਬਿਰਤਾਂਤ ਸੁਣ ਕੇ ਬਾਬਾ ਮੋਤੀ ਰਾਮ ਜੀ ਦਾ ਹਿਰਦਾ ਕੰਬ ਉੱਠਿਆ। ਆਪਣੇ ਮਨ ਵਿੱਚ ਉਹ ਜਗਤ ਮਾਤਾ ਗੁਜਰੀ ਜੀ ਅਤੇ ਕਲਗੀਧਰ ਪਿਤਾ ਦੇ ਲਾਲਾਂ ਦੀ ਚਿਤਵਨੀ ਕਰਦਾ ਹੋਇਆ ਆਪਣੀਆਂ ਅੱਖਾਂ ਸਾਹਵੇਂ ਇਹਨਾਂ ਅਰਸ਼ੀ ਰੂਹਾਂ ਦਾ ਸਰੂਪ ਚਿੱਤਰ ਰਿਹਾ ਸੀ। ਬਾਬਾ ਮੋਤੀ ਰਾਮ ਦੇ ਸੇਜਲ ਨੇਤਰ ਅਹਿਲਕਾਰਾਂ ਦੇ ਦਿਲ ਕੰਬਾਊ ਬੋਲ ਸੁਣ ਕੇ ਉਸ ਦੀ ਅੰਦਰੂਨੀ ਹਾਲਤ ਦਾ ਵਰਣਨ ਕਰ ਰਹੇ ਸਨ। ਅਹਿਲਕਾਰਾਂ ਪਾਸੋਂ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਬਾਬਤ ਮਿਲੀ ਉਪਰੋਕਤ ਮਨਹੂਸ ਖ਼ਬਰ ਨੇ ਉਸ ਦਾ ਹਿਰਦਾ ਚਾਕ-ਚਾਕ ਕਰ ਦਿੱਤਾ। ਲਹੂ ਲੁਹਾਨ ਹੋਏ ਅੰਦਰ ਦੀ ਕਸਕ ਨੇਤਰਾਂ ਦੇ ਜਲ ਰਾਹੀਂ ਵਹਿ ਟੁਰੀ। ਇਸ ਖ਼ਬਰ ਦੇ ਦਿੱਤੇ ਜ਼ਖ਼ਮ ਉੱਪਰ ਲੂਣ ਇਸ ਸਰਕਾਰੀ ਹੁਕਮ ਨੇ ਭੁੱਕ ਦਿੱਤਾ ਕਿ ਗੁਰੂ ਪਰਿਵਾਰ ਨੂੰ ਕਿਸੇ ਪ੍ਰਕਾਰ ਦਾ ਲੰਗਰ ਪਾਣੀ ਪਹੁੰਚਾਉਣ ਦੀ ਵੀ ਸਖ਼ਤ ਮਨਾਹੀ ਹੈ।
ਦਰੋਗੇ ਪਾਸੋਂ ਸਤਿਕਾਰਤ ਬਿਰਧ ਮਾਤਾ ਜੀ ਅਤੇ ਲਾਲਾਂ ਦੀ ਇਸ ਹਿਰਦਾ ਚਾਕ ਕਰਨ ਵਾਲੀ ਖ਼ਬਰ ਨੂੰ ਸੁਣ ਕੇ ਬਾਬਾ ਮੋਤੀ ਰਾਮ ਅਹਿੱਲ ਖੜ੍ਹਾ ਸੀ। ਉਸ ਦੇ ਸਾਹਾਂ ਦੀ ਗਤੀ ਰੁਕ ਗਈ ਜਾਪ ਰਹੀ ਸੀ। ਇਸ ਹਾਲਤ ਵਿੱਚ ਖੜ੍ਹੇ ਬਾਬਾ ਮੋਤੀ ਰਾਮ ਨੂੰ ਦਰੋਗੇ ਦੇ ਹਲੂਣਿਆਂ ਤ੍ਰਭਕ ਕੇ ਉਸ ਨੇ ਆਪਣਾ ਆਪ ਨੂੰ ਸੰਭਾਲਿਆ। ਚੁੱਪਚਾਪ ਰਹਿੰਦਾ ਕੰਮ ਛੇਤੀ-ਛੇਤੀ ਖਤਮ ਕੀਤਾ ਅਤੇ ਸਿਰ ਉੱਪਰ ਮਣਾਂ ਮੂੰਹੀ ਭਾਰ ਲਈ ਜ਼ਾਰੋ-ਜ਼ਾਰ ਰੋਂਦਾ ਆਪਣੇ ਘਰ ਆਣ ਪੁੱਜਾ। ਘਰ ਵਿੱਚ ਬਜ਼ੁਰਗ ਮਾਤਾ, ਸੁਪਤਨੀ ਅਤੇ ਛੋਟਾ ਜਿਹਾ ਪੁੱਤਰ ਸੀ। ਅਜਿਹੀ ਹਾਲਤ ਵੇਖ ਕੇ ਘਰ ਦੇ ਜੀਆਂ ਨੇ ਪੁੱਛਣਾ ਕੀਤਾ ਕਿ ਕੀ ਮਾਜਰਾ ਹੈ। ਅੱਖਾਂ ਵਿੱਚੋਂ ਛਮ-ਛਮ ਵਹਿੰਦਾ ਨੀਰ, ਜ਼ੁਬਾਨ ਵਿੱਚੋਂ ਕੋਈ ਬੋਲ ਨਹੀਂ ਸੀ ਨਿਕਲਣ ਦੇ ਰਿਹਾ। ਕਾਫੀ ਅਰਸੇ ਬਾਅਦ ਮਨ ਨੂੰ ਤਕੜਾ ਕਰਕੇ ਜਗਤ ਮਾਤਾ ਗੁਜਰੀ ਜੀ ਅਤੇ ਲਾਲਾਂ ਦੇ ਨਾਲ ਵਰਤੇ ਭਾਣੇ ਦਾ ਸਾਰਾ ਬਿਰਤਾਂਤ ਬਾਬਾ ਮੋਤੀ ਰਾਮ ਨੇ ਪਰਿਵਾਰ ਨਾਲ ਸਾਂਝਾ ਕੀਤਾ। ਕੰਮ ਤੋਂ ਵਿਹਲਾ ਹੋ ਕੇ ਬਾਬਾ ਮੋਤੀ ਰਾਮ ਦੇ ਘਰ ਪੁੱਜਣ ਤੇ ਹੀ ਸਾਰਾ ਪਰਿਵਾਰ ਹਰ ਰੋਜ਼ ਸ਼ਾਮ ਦਾ ਪ੍ਰਸ਼ਾਦਾ ਇਕੱਠਿਆਂ ਛਕਿਆ ਕਰਦਾ ਸੀ। ਰੋਜ਼ਾਨਾ ਦੀ ਤਰ੍ਹਾਂ ਅੱਜ ਵੀ ਭੋਜਨ ਤਿਆਰ ਕਰੀ ਬੈਠੀ ਪਤਨੀ ਮੋਤੀ ਰਾਮ ਜੀ ਦੀ ਉਡੀਕ ਵਿੱਚ ਸੀ, ਪਰ ਪੋਹ ਦੇ ਅਤਿ ਠੰਡੇ ਮਹੀਨੇ ਦੌਰਾਨ ਠੰਡੇ ਬੁਰਜ ਦੀ ਨਿਰਦਈ ਠੰਡ ਵਿੱਚ ਭੁੱਖਣ ਭਾਣੇ ਬੈਠੇ ਗੁਰੂ ਪਰਿਵਾਰ ਦੀ ਹਿਰਦਾ ਕੰਬਾਉਣ ਵਾਲੀ ਮਨਹੂਸ ਖ਼ਬਰ ਨੇ ਸਭ ਦੀਆਂ ਅੱਖਾਂ ਨੀਰ ਨਾਲ ਤਰ ਕਰ ਦਿੱਤੀਆਂ, ਪਰ ਭੋਜਨ ਦਾ ਚਿੱਤ ਚੇਤਾ ਹੀ ਭੁੱਲ ਗਿਆ। ਬਾਬਾ ਮੋਤੀ ਰਾਮ ਜੀ ਨੇ ਕਿਹਾ ਕਿ ਵਜ਼ੀਰੇ ਦੀ ਕੈਦ ਵਿੱਚੋਂ ਗੁਰੂ ਪਰਿਵਾਰ ਦੀ ਰਿਹਾਈ ਕਰਵਾ ਸਕਣ ਲਈ ਤਾਂ ਸ਼ਾਇਦ ਅਸੀਂ ਬੇਵੱਸ ਹਾਂ, ਪਰ ਸਾਡੇ ਹੁੰਦਿਆਂ ਗੁਰੂ ਪਰਿਵਾਰ ਭੁੱਖਾ ਰਵੇ, ਇਹ ਹਰਗਿਜ਼ ਨਹੀਂ ਹੋ ਸਕਦਾ। ਜਿਸ ਦਾਤੇ ਦੀਆਂ ਬਖਸ਼ਿਸ਼ਾਂ ਦਾ ਸਦਕਾ ਅਸੀਂ ਜਿਉਂ ਰਹੇ ਹਾਂ, ਜਿਸ ਦਾਤੇ ਦੀਆਂ ਰਹਿਮਤਾਂ ਦਾ ਸਦਕਾ ਅਸੀਂ ਭੋਜਨ ਪਾ ਰਹੇ ਹਾਂ, ਔਰ ਜਿਸ ਕਲਗੀਧਰ ਪਿਤਾ ਨੇ ਸਾਡੇ ਵਰਗੇ ਨਿਮਾਣੇ ਨਿਤਾਣੇ ਲਤਾੜਿਆਂ ਨੂੰ ਸਰਦਾਰੀਆਂ ਬਖਸ਼ ਕੇ, ਮਾਣ ਦੇ ਕੇ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ, ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੇ ਸਭ ਸੋਗ ਸੰਤਾਪੇ ਦੀ ਪਰਉਪਕਾਰੀ ਕਾਰ ਕੀਤੀ ਹੈ। ਸਾਨੂੰ ਆਜ਼ਾਦ ਫਿਜ਼ਾ ਵਿੱਚ ਸਾਹ ਦਿਵਾਉਣ ਲਈ ਸਾਰੇ ਸੁੱਖ ਆਰਾਮ ਤਿਆਗ ਕੇ ਸਾਡੇ ਲਈ ਬਿਪਤਾ ਔਖਿਆਈਆਂ ਦਾ ਸਾਹਮਣਾ ਕਰ ਰਹੇ ਹਨ। ਸਾਡੀ ਹਿੰਦਵਾਇਣ ਦੀ ਰਾਖੀ ਲਈ ਆਪਣੇ ਪਿਤਾ ਜੀ ਨੂੰ ਕੁਰਬਾਨ ਕਰਕੇ ਹਿੰਦੂ ਧਰਮ ਦਾ ਬੁਝਦਾ ਦੀਵਾ ਕਲਗੀਧਰ ਜੀ ਨੇ ਬਚਾ ਲਿਆ। ਅਜਿਹੇ ਜਗਤ ਤਾਰਕ ਪਰਉਪਕਾਰੀ ਗੁਰਦੇਵ ਜੀ, ਜਿਨ੍ਹਾਂ ਦੇ ਚਰਨਾਂ ਨੂੰ ਦੇਵਤੇ ਤੇ ਦੈਂਤ ਵੀ ਪੂਜਦੇ ਹਨ, ਵੱਡੇ ਵੱਡੇ ਜੋਗੀ ਰਿਸ਼ੀ ਹਿਰਦੇ ਵਿੱਚ ਉਹਨਾਂ ਦਾ ਧਿਆਨ ਧਰ ਕੇ ਮੋਕਸ਼ ਪਦ ਦੀ ਪ੍ਰਾਪਤੀ ਕਰਨਾ ਲੋਚਦੇ ਹਨ। ਕੀ ਅਜਿਹੇ ਪਰਉਪਕਾਰੀ ਦਾਤੇ ਦੇ ਪਰਿਵਾਰ ਦੀ ਸੇਵਾ ਲਈ ਸਾਡਾ ਪਰਿਵਾਰ ਕੋਈ ਕੁਰਬਾਨੀ ਨਹੀਂ ਕਰ ਸਕਦਾ? ਇਹ ਹੀ ਇੱਕ ਦੁਰਲੱਭ ਅਵਸਰ ਹੈ ਜਦ ਅਸੀਂ ਇਹ ਸੇਵ ਕਮਾ ਕੇ ਆਪਣਾ ਲੋਕ ਪਰਲੋਕ ਸੰਵਾਰ ਸਕਦੇ ਹਾਂ। ਬਾਬਾ ਮੋਤੀ ਰਾਮ ਜੀ ਨੇ ਪਤਨੀ ਅਤੇ ਮਾਤਾ ਨਾਲ ਇਸ ਪ੍ਰਕਾਰ ਵਿਚਾਰਾਂ ਕਰਕੇ ਫੈਸਲਾ ਕੀਤਾ ਕਿ ਪਰਉਪਕਾਰੀ ਮਾਤਾ ਗੁਜਰੀ ਜੀ ਅਤੇ ਉਸ ਦੇ ਲਾਡਲਿਆਂ ਨੂੰ ਹਰ ਹੀਲੇ ਜਲ ਪਾਣੀ ਛਕਾਉਣ ਦੀ ਸੇਵਾ ਉਹਨਾਂ ਦਾ ਪਰਿਵਾਰ ਕਰੇਗਾ, ਭਾਵੇਂ ਇਸ ਸੇਵਾ ਦੇ ਬਦਲੇ ਕੋਈ ਵੀ ਕੀਮਤ ਕਿਉਂ ਨਾ ਤਾਰਨੀ ਪਵੇ। ਘਰ ਦੀ ਗਰੀਬੀ ਸਾਹਮਣੇ ਮਹਿਰਾ ਪਰਿਵਾਰ ਨੂੰ ਦੁੱਧ ਅਤੇ ਮੇਵਿਆਂ ਤੋਂ ਜ਼ਿਆਦਾ ਕੋਈ ਹੋਰ ਵਸਤੂ ਸਾਹਿਬਜ਼ਾਦਿਆਂ ਅਤੇ ਮਾਤਾ ਜੀ ਨੂੰ ਛਕਾਉਣ ਲਈ ਯੋਗ ਨਾ ਲੱਗੀ।
ਸੋ ਬਾਬਾ ਮੋਤੀ ਰਾਮ ਦੀ ਪਤਨੀ ਨੇ ਦੁੱਧ ਗਰਮ ਕੀਤਾ। ਇਸ ਦੇ ਨਾਲ ਹੀ ਘਰ ਵਿੱਚ ਜੋ ਥੋੜ੍ਹੀ ਬਹੁਤੀ ਮਾਇਆ ਪਈ ਸੀ, ਬਾਬੇ ਮੋਤੀ ਰਾਮ ਜੀ ਨੇ ਆਪਣੇ ਖੀਸੇ ਵਿੱਚ ਪਾ ਲਈ, ਕਿਉਂਕਿ ਰੋਜ਼ਾਨਾ ਉਹ ਕੈਦਖਾਨੇ ਦੇ ਪਹਿਰੇਦਾਰਾਂ ਜਾਂ ਸਿਪਾਹੀਆਂ ਨਾਲ ਵਾਸਤਾ ਰੱਖਦੇ ਸਨ ਅਤੇ ਲਾਲਚੀ ਮੁਗਲਾਂ ਦੀ ਫਿਤਰਤ ਤੋਂ ਚੰਗੀ ਤਰ੍ਹਾਂ ਜਾਣੂ ਸਨ। ਉਹ ਮਹਿਸੂਸ ਕਰਦੇ ਸਨ ਕਿ ਮਿੰਨਤ ਤਰਲੇ ਨਾਲ ਸ਼ਾਇਦ ਇਹ ਜ਼ਾਲਮ ਠੰਡੇ ਬੁਰਜ ਦੀਆਂ ਪੌੜੀਆਂ ਚੜ੍ਹ ਕੇ ਗੁਰੂ ਪਰਿਵਾਰ ਤੱਕ ਪਹੁੰਚਣ ਨਾ ਦੇਣ, ਪਰ ਜਿਵੇਂ ਗੁਰੂ ਹੁਕਮ ਹੈ ਕਿ ਲੋਭੀ ਕਾ ਧਨ ਪ੍ਰਾਣ ਆਧਾਰ, ਲੋਭੀ ਨਾਰੋ ਧਨ ਕਾ ਹਿਤਕਾਰੀ, ਸੋ ਧਨ ਦੇ ਲਾਲਚ ਵਿੱਚ ਇਹ ਪਹਿਰੇਦਾਰ ਠੰਡੇ ਬੁਰਜ ਦੀਆਂ ਪੌੜੀਆਂ ਜ਼ਰੂਰ ਚੜ੍ਹ ਲੈਣ ਦੇਣਗੇ। ਸੋ ਇਸ ਤਰ੍ਹਾਂ ਦੀਆਂ ਸਕੀਮਾਂ ਘੜਦਿਆਂ ਹੋਇਆਂ ਬਾਲਟੀ ਵਿੱਚ ਦੁੱਧ ਦਾ ਵੱਡਾ ਗੜਵਾ ਰੱਖ ਅਤੇ ਕੁਝ ਗਰਮ ਮੇਵੇ ਰੱਖ ਲਏ। ਦੁੱਧ ਛਕਾਉਣ ਲਈ ਨਾਲ ਛੰਨੇ ਲੈ ਕੇ ਚਾਦਰ ਦੀ ਬੁੱਕਲ ਮਾਰ ਸਾਰੇ ਸਮਾਨ ਵਾਲੀ ਬਾਲਟੀ ਉਸ ਵਿੱਚ ਲੁਕੋ ਲਈ ਅਤੇ ਧਰਮੀ ਬਾਬਾ ਮੋਤੀ ਰਾਮ ਗੁਰੂ ਪਰਿਵਾਰ ਦੀ ਸੇਵਾ ਲਈ ਠੰਡੇ ਬੁਰਜ ਵੱਲ ਟੁਰ ਪਿਆ। ਇਸ ਸੇਵਾ ਦੇ ਬਦਲੇ ਭਾਵੇਂ ਸਿਰ ਜਾਣ ਦਾ ਖਤਰਾ ਹੈ, ਪਰ ਧੰਨ ਹੈ ਸਿਦਕੀ ਸਿੱਖ ਜੋ ਇਹ ਖਤਰਾ ਲੈ ਕੇ ਵੀ ਆਪਣੇ ਪਿਆਰਿਆਂ ਦੀ ਟਹਿਲ ਕਮਾਉਣ ਤੁਰ ਪਿਆ ਹੈ। ਕੈਦਖਾਨੇ ਅਤੇ ਠੰਡੇ ਬੁਰਜ ਦੇ ਆਸ-ਪਾਸ ਦੇ ਸਿਪਾਹੀ ਬਾਬਾ ਮੋਤੀ ਰਾਮ ਜੀ ਨੂੰ ਚੰਗੀ ਤਰ੍ਹਾਂ ਜਾਣਦੇ ਸਨ। ਇਸ ਲਈ ਬਿਨਾਂ ਕਿਸੇ ਰੋਕ-ਟੋਕ ਦੇ ਬਾਬਾ ਜੀ ਠੰਡੇ ਬੁਰਜ ਦੀਆਂ ਪੌੜੀਆਂ ਤੱਕ ਜਾ ਪੁੱਜੇ। ਪਹਿਰੇਦਾਰਾਂ ਆਖਿਆ ਕਿ ਮੋਤੀ ਰਾਮਾ, ਕੈਦੀਆਂ ਨੂੰ ਰੋਟੀ ਪਾਣੀ ਤਾਂ ਤੂੰ ਕਦੋਂ ਦਾ ਦੇ ਗਿਆ ਹੈ, ਇਸ ਵੇਲੇ ਇੱਧਰ ਕੀ ਕਰ ਰਿਹਾ ਹੈ? ਬਾਬਾ ਮੋਤੀ ਰਾਮ ਜੀ ਨੇ ਕਿਹਾ ਕਿ ਭਾਈ, ਬਾਕੀ ਕੈਦੀਆਂ ਨੂੰ ਤਾਂ ਜਲ ਪਾਣੀ ਦੇ ਦਿੱਤਾ ਸੀ, ਆਹ ਠੰਡੇ ਬੁਰਜ ਵਿਚਲੇ ਜੋ ਕੈਦੀ ਹਨ, ਇਹਨਾਂ ਨੂੰ ਭੋਜਨ ਪਾਣੀ ਦੇਣ ਆਇਆ ਹਾਂ। ਇਹ ਜਵਾਬ ਸੁਣ ਕੇ ਪਹਿਰੇਦਾਰ ਆਖਣ ਲੱਗੇ ਕਿ ਤੇਰਾ ਦਿਮਾਗ ਠੀਕ ਹੈ? ਤੈਨੂੰ ਸ਼ਾਮਾਂ ਵੇਲੇ ਵੀ ਦੱਸਿਆ ਸੀ ਕਿ ਇਹਨਾਂ ਖਾਸ ਕੈਦੀਆਂ ਨੂੰ ਭੋਜਨ ਪਹੁੰਚਾਉਣਾ ਬਿਲਕੁਲ ਮਨ੍ਹਾ ਹੈ ਔਰ ਵਜ਼ੀਰ ਖਾਂ ਦੇ ਇਸ ਫਰਮਾਨ ਦੇ ਉਲਟ ਜਾਣ ਵਾਲੇ ਦਾ ਘਾਣ ਬੱਚਾ ਪੀੜੇ ਜਾਣ ਦਾ ਹੁਕਮ ਸੁਣਾਇਆ ਗਿਆ ਹੈ। ਸੋ ਜਾ ਵੀਰਾ, ਵਾਪਸ ਚਲਾ ਜਾ, ਜੇ ਪਹਿਲਾਂ ਨਹੀਂ ਸਮਝ ਸਕਿਆ ਤਾਂ ਹੁਣ ਸੁਣ ਲੈ ਤੇ ਸਮਝ ਲੈ। ਬਾਬਾ ਮੋਤੀ ਰਾਮ ਜੀ ਕਹਿਣ ਲੱਗੇ ਕਿ ਨਹੀਂ, ਮੈਂ ਗੁਰੂ ਪਰਿਵਾਰ ਨੂੰ ਜਲ ਪਾਣੀ ਛਕਾਏ ਬਿਨਾਂ ਵਾਪਸ ਨਹੀਂ ਜਾ ਸਕਦਾ, ਸੋ ਤੁਸੀਂ ਮੈਨੂੰ ਥੋੜ੍ਹੇ ਜਿਹੇ ਸਮੇਂ ਲਈ ਗੁਰੂ ਪਰਿਵਾਰ ਤੱਕ ਜਾ ਲੈਣ ਦਿਓ। ਸਿਪਾਹੀ ਬਜ਼ਿੱਦ ਸਨ ਕਿ ਉਸ ਨੂੰ ਠੰਡੇ ਬੁਰਜ ਦੀਆਂ ਪੌੜੀਆਂ ਦਾ ਲਾਂਘਾ ਦੇ ਕੇ ਉਹ ਆਪਣੇ ਲਈ ਕਿਸੇ ਕਿਸਮ ਦਾ ਖਤਰਾ ਨਹੀਂ ਸਹੇੜ ਸਕਦੇ। ਅਖੀਰ ਬਾਬਾ ਮੋਤੀ ਰਾਮ ਜੀ ਨੇ ਜੋ ਧਨ ਨਾਲ ਲਿਆਂਦਾ ਸੀ, ਉਹ ਰਿਸ਼ਵਤ ਵਜੋਂ ਉਹਨਾਂ ਸਿਪਾਹੀਆਂ ਨੂੰ ਦੇਣ ਲਈ ਆਪਣੇ ਖੀਸੇ ਵਿੱਚੋਂ ਬਾਹਰ ਕੱਢਿਆ। ਮਾਇਆ ਮੋਹਰਾਂ ਵੇਖ ਕੇ ਉਹਨਾਂ ਦਾ ਜੀਅ ਲਲਚਾ ਗਿਆ ਅਤੇ ਆਪਸੀ ਸੋਚ ਵਿਚਾਰ ਕੀਤੀ ਕਿ ਇੱਥੇ ਸਾਡੇ ਅਤੇ ਮੋਤੀ ਰਾਮ ਤੋਂ ਬਿਨਾਂ ਹੋਰ ਤਾਂ ਕੋਈ ਹੈ ਨਹੀਂ, ਸੋ ਇਸ ਲਈ ਕਿਸੇ ਨੂੰ ਰਾਤ ਦੇ ਅੰਧੇਰੇ ਵਿੱਚ ਇਸ ਕਾਰਵਾਈ ਦੀ ਭਿਣਕ ਤਾਂ ਲੱਗਣੀ ਨਹੀਂ, ਸੋ ਸਹਿਮਤ ਹੋ ਗਏ। ਬਾਬਾ ਮੋਤੀ ਰਾਮ ਦੀ ਇਹ ਚਾਲ ਕੰਮ ਕਰ ਗਈ ਅਤੇ ਮਾਇਆ ਲੈ ਕੇ ਉਹਨਾਂ ਸਿਪਾਹੀਆਂ ਨੇ ਇਹ ਆਖਿਆ ਕਿ ਜਾ, ਉੱਪਰ ਚਲਾ ਜਾ, ਪਰ ਛੇਤੀ ਵਾਪਸ ਆ ਜਾਵੀਂ। ਪਰਮੇਸ਼ਰ ਦਾ ਸ਼ੁਕਰਾਨਾ ਕਰਦਾ ਮੋਤੀ ਰਾਮ ਪੋਲੇ ਪੈਰੀਂ ਠੰਡੇ ਬੁਰਜ ਦੀਆਂ ਪੌੜੀਆਂ ਚੜ੍ਹਨ ਲੱਗਾ। ਮਹਾਨ ਤਜਸਵੀ, ਸਬਰ ਸਿਦਕ ਦੀ ਮੂਰਤ, ਤਿਆਗ ਅਤੇ ਪਰਉਪਕਾਰ ਦੇ ਮੁਜੱਸਮੇ ਮਾਤਾ ਗੁਜਰੀ ਜੀ ਅਤੇ ਤਰਲੋਕੀ ਨਾਥ ਦੇ ਸਪੂਤਾਂ ਦੀਆਂ ਦਰਗਾਹੀ ਮੂਰਤਾਂ ਦੀ ਚਿਤਵਨੀ ਅੰਦਰ ਆਤਮੇ ਕਰਦਾ ਹੋਇਆ ਬਾਬਾ ਮੋਤੀ ਰਾਮ ਵਾਹੋਦਾਹੀ ਬੁਰਜ ਦੀਆਂ ਪੌੜੀਆਂ ਚੜ੍ਹ ਗਿਆ। ਮਨੁੱਖੀ ਪੈਰਾਂ ਦੀ ਆਹਟ ਸੁਣ ਕੇ ਜਗਤ ਮਾਤਾ, ਮਾਤਾ ਗੁਜਰੀ ਜੀ ਨੇ ਆਵਾਜ਼ ਦੇ ਕੇ ਪੁੱਛਿਆ ਕਿ ਭਾਈ, ਕੌਣ ਹੈ? ਇੱਧਰ ਬਾਬਾ ਮੋਤੀ ਰਾਮ ਜਦ ਪੌੜੀਆਂ ਚੜ੍ਹ ਕੇ ਬੁਰਜ ਵਿੱਚ ਪੁੱਜਾ, ਤਦੋਂ ਕੀ ਦੇਖਦਾ ਹੈ ਕਿ ਬਿਰਧ ਮਾਤਾ, ਜਿਸ ਦੇ ਮੁਖੜੇ ਦਾ ਨੂਰ ਝੱਲਿਆ ਨਹੀਂ ਜਾ ਰਿਹਾ, ਦੋ ਮਾਸੂਮਾਂ ਨੂੰ ਆਪਣੀ ਹਿੱਕ ਦੇ ਦੁਵੱਲੇ ਲਾ ਕੇ ਠੰਡੇ ਨੰਗੇ ਫਰਸ਼ ਉੱਪਰ ਬਿਨਾਂ ਕਿਸੇ ਓਢਣੇ ਦੇ ਇੱਕ ਥੰਮਲੇ ਨਾਲ ਢੋਅ ਲਾਈ ਬੈਠੀ ਹੈ। ਮਾਤਾ ਜੀ ਦੇ ਸੱਜੇ ਖੱਬੇ ਗਲਵੱਕੜੀ ਪਾਈ ਦੋ ਰੂਹਾਨੀ ਬਾਲ, ਜਿਨ੍ਹਾਂ ਦੇ ਮੁਖੜੇ ਤੇ ਆਭਾ ਹਨੇਰੇ ਵਿੱਚ ਵੀ ਬੇਅੰਤ ਪ੍ਰਕਾਸ਼ ਦੇ ਰਹੀ ਹੈ, ਵਗ ਰਹੀ ਠੰਡੀ ਪੌਣ ਨੂੰ ਆਪਣੀ ਬਿਰਧ ਮਾਤਾ ਦੇ ਸਰੀਰ ਦੀ ਤਪਸ਼ ਨਾਲ ਰੋਕਦੇ ਹੋਏ ਮਾਤਾ ਗੁਜਰੀ ਨਾਲ ਲਿਪਟੇ ਹੋਏ ਹਨ। ਅਜਿਹਾ ਦਰਦਨਾਕ ਦ੍ਰਿਸ਼ ਤੱਕ ਬਾਬਾ ਮੋਤੀ ਰਾਮ ਦੀਆਂ ਭੁੱਬਾਂ ਨਿਕਲ ਗਈਆਂ। ਮਾਤਾ ਜੀ ਨੇ ਦੁਬਾਰਾ ਪੁੱਛਿਆ ਕਿ ਭਾਈ, ਤੂੰ ਕੌਣ ਹੈ? ਇਸ ਵੇਲੇ ਕਿਸ ਕੰਮ ਇੱਥੇ ਆਇਆ ਹੈ? ਕਿਉਂਕਿ ਮਾਤਾ ਜੀ ਇਹ ਸਮਝ ਰਹੇ ਸਨ ਕਿ ਮਤਾਂ ਜ਼ਾਲਮਾਂ ਨੇ ਛੋਟੇ ਬੱਚਿਆਂ ਨੂੰ ਉਹਨਾਂ ਤੋਂ ਵੱਖ ਕਰਨ ਦੇ ਮੰਤਵ ਨਾਲ ਕਿਸੇ ਸਿਪਾਹੀ ਨੂੰ ਭੇਜਿਆ ਹੋਵੇ। ਮਾਤਾ ਜੀ ਦੁਆਰਾ ਬੇਚੈਨੀ ਵਿੱਚ ਕੀਤੇ ਗਏ ਉੱਪਰੋਂ ਥੱਲੀ ਸਵਾਲਾਂ ਨੇ ਮੋਤੀ ਰਾਮ ਦੀ ਜ਼ੁਬਾਨ ਖੋਲ੍ਹੀ ਅਤੇ ਮਾਤਾ ਜੀ ਦੇ ਚਰਨਾਂ ਨੂੰ ਲਿਪਟ ਕੇ ਉਸਨੇ ਦੱਸਿਆ ਕਿ ਮਾਤਾ ਜੀਓ, ਮੈਂ ਤੁਹਾਡਾ ਸੇਵਕ, ਮੈਨੂੰ ਲੋਕ ਮੋਤੀ ਰਾਮ ਕਹਿੰਦੇ ਹਨ ਅਤੇ ਮੈਨੂੰ ਪਤਾ ਚੱਲਿਆ ਹੈ ਕਿ ਆਪ ਜੀ ਨੇ ਅਤੇ ਇਹਨਾਂ ਸਾਹਿਬਜ਼ਾਦਿਆਂ ਨੇ ਕੁਝ ਵੀ ਛਕਿਆ ਨਹੀਂ, ਸੋ ਮੈਂ ਗਰੀਬ ਸ਼ਰਧਾਲੂ ਆਪ ਜੀਆਂ ਲਈ ਦੁੱਧ ਲੈ ਕੇ ਆਇਆ ਹਾਂ, ਤਾਂ ਜੋ ਲੰਬੇਰੀ ਰਾਤ ਦਾ ਪੰਧ ਮੁਕਾਉਣ ਲਈ ਅਤੇ ਠੰਡ ਤੋਂ ਥੋੜ੍ਹੀ ਰਾਹਤ ਪ੍ਰਾਪਤ ਕਰਨ ਲਈ ਆਪ ਜੀ ਅਤੇ ਗੁਰੂ ਲਾਲ ਇਹ ਦੁੱਧ ਛਕ ਸਕੋ। ਮਾਤਾ ਜੀ ਨੇ ਵਿਰਲਾਪ ਕਰ ਰਹੇ ਮੋਤੀ ਰਾਮ ਦੇ ਸਿਰ ਤੇ ਆਪਣਾ ਬਖਸ਼ਿਸ਼ ਭਰਿਆ ਹੱਥ ਰੱਖਿਆ ਅਤੇ ਉਸ ਗੁਰੂ ਪਿਆਰੇ ਦੀ ਅਨੰਨ ਸ਼ਰਧਾ ਭਾਵਨੀ ਦੇਖ ਕੇ ਸਾਹਿਬਜ਼ਾਦਿਆਂ ਨੂੰ ਦੁੱਧ ਅਤੇ ਮੇਵੇ ਛਕਾਏ। ਫਿਰ ਆਪ ਗਰਮ-ਗਰਮ ਦੁੱਧ ਛਕਿਆ। ਭੁੱਖੇ ਪੇਟ ਨੂੰ ਥੋੜ੍ਹਾ ਆਸਰਾ ਹੋਇਆ ਅਤੇ ਗਰਮ ਦੁੱਧ ਸਰੀਰ ਅੰਦਰ ਜਾਣ ਨਾਲ ਠੰਡ ਤੋਂ ਵੀ ਕੁਝ ਰਾਹਤ ਮਿਲੀ। ਮਾਤਾ ਜੀ ਦੇ ਚਰਨਾਂ ਵਿੱਚ ਇਸ ਬਿਪਤਾ ਦੀ ਘੜੀ ਵਿੱਚ ਕੁਝ ਨਾ ਕਰ ਸਕਣ ਦੀ ਆਪਣੀ ਬੇਵਸੀ ਦਾ ਇਜ਼ਹਾਰ ਕਰਦਾ ਬਾਬਾ ਮੋਤੀ ਰਾਮ ਦੁੱਧ ਛਕਾਉਣ ਦੀ ਸੇਵਾ ਕਰਕੇ ਹੀ ਆਪਣੇ ਧੰਨ ਭਾਗ ਜਾਣ ਰਿਹਾ ਸੀ। ਮਾਤਾ ਜੀ ਨੇ ਉਸ ਦੀ ਭਾਵਨੀ ਅਤੇ ਸੇਵਾ ਉੱਪਰ ਪ੍ਰਸੰਨ ਹੋ ਕੇ ਬੇਅੰਤ ਅਸੀਸਾਂ ਬਖਸ਼ਿਸ਼ ਕੀਤੀਆਂ। ਮਾਤਾ ਜੀ ਦੀਆਂ ਬਖਸ਼ਿਸ਼ਾਂ ਅਸੀਸਾਂ ਨਾਲ ਝੋਲੀ ਭਰ ਕੇ ਬਾਬਾ ਮੋਤੀ ਰਾਮ ਕਿਸੇ ਗਮੀ ਵਿਸਮਾਦ ਵਿੱਚ ਚਲਾ ਗਿਆ। ਅੱਜ ਉਹ ਮਹਿਸੂਸ ਕਰ ਰਿਹਾ ਸੀ ਕਿ ਸਤਿਗੁਰੂ ਨੇ ਉਸ ਦਾ ਜੀਵਨ ਸਫਲ ਕਰ ਦਿੱਤਾ ਹੈ। ਕਈ ਵਾਰ ਉਸ ਦੇ ਮਨ ਵਿੱਚ ਮੁਗਲਾਂ ਵੱਲੋਂ ਜਨਤਾ ਉੱਪਰ ਕੀਤੇ ਜਾਂਦੇ ਜ਼ੁਲਮਾਂ ਦੇ ਬਾਵਜੂਦ ਵੀ ਉਸ ਵੱਲੋਂ ਮੁਗਲਾਂ ਦੀ ਕੀਤੀ ਜਾਂਦੀ ਚਾਕਰੀ ਤੇ ਗਿਲਾਨੀ ਹੁੰਦੀ ਸੀ, ਪਰ ਅੱਜ ਉਹ ਮਹਿਸੂਸ ਕਰ ਰਿਹਾ ਸੀ ਕਿ ਸ਼ਾਇਦ ਪਰਮੇਸ਼ਰ ਨੇ ਇਸ ਸੇਵਾ ਲਈ ਹੀ ਉਸ ਦੀ ਡਿਊਟੀ ਇੱਥੇ ਲਗਾਈ ਹੋਵੇ। ਕੁਝ ਸਮਾਂ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਦੀ ਰੰਗ ਰਤੜੀ ਸੰਗਤ ਵਿੱਚ ਬੈਠ ਮਾਤਾ ਜੀ ਦੀ ਮੁੱਠੀ ਚਾਪੀ ਕਰ ਬਾਬਾ ਮੋਤੀ ਰਾਮ ਵਾਪਸ ਜਾਣ ਲਈ ਅਣਚਾਹੁੰਦੇ ਮਨ ਨਾਲ ਤਿਆਰ ਹੋਇਆ, ਕਿਉਂਕਿ ਬਹੁਤ ਲੰਮਾ ਸਮਾਂ ਉਹ ਉੱਥੇ ਠਹਿਰ ਨਹੀਂ ਸੀ ਸਕਦਾ। ਇਸੇ ਦੌਰਾਨ ਸਿਪਾਹੀ ਵੀ ਉਸ ਨੂੰ ਵਾਪਸ ਮੁੜ ਜਾਣ ਲਈ ਕਹਿ ਗਿਆ ਸੀ। ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਨਮਸਕਾਰ ਕਰਕੇ ਬਾਬਾ ਮੋਤੀ ਰਾਮ ਕਿਸੇ ਵਿਸਵਾਦ ਵਿੱਚ ਠੰਡੇ ਬੁਰਜ ਦੀਆਂ ਪੌੜੀਆਂ ਉੱਤਰ ਕੇ ਵਾਪਸ ਆਪਣੇ ਘਰ ਵੱਲ ਹੋ ਟੁਰਿਆ। ਘਰ ਆ ਕੇ ਮਾਤਾ ਜੀ ਅਤੇ ਲਾਲਾਂ ਦਾ ਸਾਰਾ ਹਾਲ ਆਪਣੀ ਬਜ਼ੁਰਗ ਮਾਤਾ ਅਤੇ ਸਪੁੱਤਨੀ ਨਾਲ ਸਾਂਝਾ ਕੀਤਾ। ਵਿਰਾਗਮਈ ਅੱਥਰੂਆਂ ਨੇ ਮਹਿਰਾ ਪਰਿਵਾਰ ਦੀਆਂ ਤਿੰਨਾਂ ਗੁਰਮੁਖ ਰੂਹਾਂ ਦੀਆਂ ਅੱਖਾਂ ਸੇਜਲ ਕੀਤੀਆਂ ਹੋਈਆਂ ਸਨ ਅਤੇ ਛੋਟਾ ਜਿਹਾ ਬੱਚਾ ਆਪਣੇ ਮਾਤਾ ਪਿਤਾ ਅਤੇ ਦਾਦੀ ਵੱਲ ਵਾਰੋ-ਵਾਰ ਬਿਟ-ਬਿਟ ਤੱਕ ਰਿਹਾ ਸੀ, ਪਰ ਬਰੇਸ ਬਹੁਤ ਛੋਟੀ ਹੋਣ ਕਰਕੇ ਕੁਝ ਸਮਝਣ ਤੋਂ ਅਸਮਰੱਥ ਸੀ।
ਬਾਬਾ ਮੋਤੀ ਰਾਮ ਜੀ ਆਪਣਾ ਸਭ ਕੁਝ ਦਾਅ ਤੇ ਲਾ ਕੇ ਦੁੱਧ ਛਕਾਉਣ ਦੀ ਇਹ ਸੇਵਾ ਕਰਕੇ ਧੰਨ ਹੋ ਗਏ। ਇਸ ਗਾਖੜੀ ਸੇਵਾ ਕਰਕੇ ਹੀ ਬਾਬਾ ਮੋਤੀ ਰਾਮ ਜੀ ਪਰਥਾਏ। ਹਰ ਸ਼ਰਧਾਲੂ ਦੀ ਜ਼ਬਾਨ ਤੇ ਅੱਖਰ ਵਸੇ ਹੋਏ ਹਨ ਕਿ ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾ ਨੂੰ ਦੁੱਧ ਪਿਲਾਇਆ। ਤਿੰਨੇ ਦਿਨ ਬਾਬਾ ਮੋਤੀ ਰਾਮ ਜੀ ਨੇ ਇਹ ਪਰਉਪਕਾਰ ਦਾ ਕਾਰਜ ਕੀਤਾ। ਇਸ ਪੁੰਨ ਦੇ ਕਾਰਜ ਦਾ ਜਦੋਂ ਵਜ਼ੀਰ ਖਾਂ ਨੂੰ ਬਾਅਦ ਵਿੱਚ ਪਤਾ ਲੱਗਾ ਤਾਂ ਬਾਬਾ ਮੋਤੀ ਰਾਮ ਜੀ ਨੂੰ ਪਰਿਵਾਰ ਸਮੇਤ ਕਾਠ ਦੇ ਕੋਹਲੂ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ। ਇਸ ਸ਼ਹਾਦਤ ਦਾ ਵਰਣਨ ਅਗਲੇਰੇ ਪੰਨਿਆਂ ਵਿੱਚ ਦਰਜ ਹੈ। ਬਾਬਾ ਮੋਤੀ ਰਾਮ ਜੀ ਇਸ ਪੁੰਨ ਕਰਮ ਸਦਕੇ ਸਦਾ ਲਈ ਅਮਰ ਪਦਵੀ ਨੂੰ ਪ੍ਰਾਪਤ ਕਰ ਗਏ। ਸੂਬੇ ਦੀ ਕਚਹਿਰੀ ਵਿੱਚ ਸਾਹਿਬਜ਼ਾਦਿਆਂ ਦੀ ਪਹਿਲੀ ਪੇਸ਼ੀ। ਸਾਧ ਸੰਗਤ ਜੀ, ਅੱਜ ਦੀ ਸਾਖੀ, ਅੱਜ ਦੀ ਆਪਾਂ ਕਥਾ ਇੱਥੇ ਹੀ ਰੋਕ ਲੈਂਦੇ ਹਾਂ। ਸਮਾਂ ਬਹੁਤ ਜ਼ਿਆਦਾ ਹੋ ਗਿਆ ਜੀ। ਇਸ ਤੋਂ ਅੱਗੇ ਸਾਹਿਬਜ਼ਾਦਿਆਂ ਦੀ ਸੂਬੇ ਦੀ ਕਚਹਿਰੀ ਵਿੱਚ ਪੇਸ਼ੀ ਤੇ ਇਸ ਤੋਂ ਅੱਗੇ ਕੀ ਕੀ ਵਾਰਤਾਲਾਪ ਹੋਏ, ਆਪਾਂ ਇਸ ਦੀ ਕਥਾ ਕੱਲ੍ਹ ਨੂੰ ਸਵੇਰੇ ਆਰੰਭ ਕਰਾਂਗੇ ਜੀ। ਕਥਾ ਕਰਦੇ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋਈਆਂ, ਕਿਰਪਾ ਕਰਕੇ ਬਖਸ਼ ਲੈਣੀਆਂ ਜੀ। ਗੁਰੂ ਬਖਸ਼ੇ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਬਾਬਾ ਮੋਤੀ ਜੀ ਦੀ ਬਹੁਤ ਵੱਡੀ ਕੁਰਬਾਨੀ ਸੀ,
ਜਿਨ੍ਹਾਂ ਨੇ ਇਹ ਸੇਵਾ ਜਿਹਨਾਂ ਨੂੰ ਕਰਵਾਉਣ ਲਈ ਸਨ 1984 ਵਿੱਚ ਵੀ ਇਹ ਸਾਰਾ ਕੁਛ ਹੋਇਆ ਸੀ। ਜਿਨ੍ਹਾਂ ਨੇ ਰੋਟੀਆਂ ਖਵਾਈਆਂ, ਜਿਨ੍ਹਾਂ ਨੂੰ ਸਿਮਰਨ ਪ੍ਰਸਾਦ ਛਕਾਏ, ਉਹਨਾਂ ਨਾਲ ਵੀ ਕੁਛ ਹੋਇਆ ਸੀ। ਦੋਵਾਂ ਬੰਨੇ ਪੀੜੇ ਜਾਂਦੇ ਸਨ, ਪਰ ਬਾਬਾ ਮੋਤੀ ਜੀ ਦਾ ਹਾਂ, ਜਿਹੜੀ ਉਹਨਾਂ ਦੀ ਸੇਵਾ ਹੈ, ਇੰਨੀ ਤਗੜੀ ਸੇਵਾ ਕੀਤੀ ਉਹਨਾਂ ਨੇ, ਆਮ ਸੇਵਾ, ਉਹਨਾਂ ਦੇ ਅੰਦਰੋਂ ਉਪਜੀ ਹੋਈ ਸੇਵਾ। ਕਈ ਜਗ੍ਹਾ ਤੇ ਜੋਰਾ ਜਬਰੀ ਜਾਂ ਕਿਸੇ ਕਾਰਨ ਕਰਕੇ ਹੋਣਾ ਹੀ ਪੈਂਦਾ ਸੀ ਸਿੰਘਾਂ ਨੂੰ ਖਾਣਾ। ਪਰ ਜਿਵੇਂ ਭਾਈ ਤਾਰੂ ਸਿੰਘ ਤੇ ਬਾਬਾ ਮੋਤੀ ਦੀ ਜਿਹੜੀ ਇਹ ਕਹਾਣੀ ਹੈ, ਵੱਖਰੀ ਹੈ, ਜਿਨ੍ਹਾਂ ਨੇ ਨਿਸ਼ਕਾਮ ਸੇਵਾ ਕਰਕੇ ਤੇ ਆਪਣੇ ਪਰਿਵਾਰ ਨੂੰ ਬਾਬਾ ਮੋਤੀ ਜੀ ਨੂੰ ਉਹਨੂੰ ਵਿੱਚ ਜਦੋਂ ਪੀੜ ਦਿੱਤਾ ਗਿਆ, ਇੱਕ ਵੱਖਰੀ ਕਹਾਣੀ ਹੈ। ਇਹ ਕਹਾਣੀ ਦੇ ਸੁਣਨ ਨਾਲ ਪਿਆਰ ਦੀ ਖੁਸ਼ਬੂ ਐਸੀ ਆਉਂਦੀ ਹੈ ਕਿ ਪਿਆਰ ਵਿੱਚ ਆਪਾ ਵਾਰ ਜਾਣ ਵਾਲੇ ਬਾਬਾ ਮੋਤੀ ਜੀ। ਇਹੋ ਜਿਹੇ ਸਿੱਖ ਦੁਨੀਆ ਤੇ ਵਿਰਲੇ ਹੀ ਹੁੰਦੇ ਹਨ, ਜਿਨ੍ਹਾਂ ਨੂੰ ਗੁਰੂ ਮਹਾਰਾਜ ਵਿਰਲਾ ਕਹੀ ਕੇ ਇਹਦੇ ਵਿੱਚ ਪਾਉਣ ਵਾਲੇ ਸੀ।
ਇਸ ਕਰਕੇ ਗੁਰੂ ਮਹਾਰਾਜ ਦੀ ਕਿਰਪਾ ਤੋਂ ਬਸ ਇਤਨੇ ਮੇਰੀ ਸਮਾਪਤੀ ਕਰਦੇ। ਕੱਲ੍ਹ ਨੂੰ ਹੋਰ ਇਤਿਹਾਸ ਸੁਣ ਕੇ ਲੂੰਈਂ ਕੰਡੇ ਖੜ੍ਹੇ ਕਰਨ ਵਾਲਾ ਇਤਿਹਾਸ, ਇਹ ਦੁਨੀਆ ਤੇ ਵੱਖਰਾ ਇਤਿਹਾਸ ਆਪਾਂ ਇਸੇ ਤਰ੍ਹਾਂ ਸੁਣਦੇ ਰਹੀਏ। ਪਰ ਖਿਆਲ ਰੱਖਿਆ ਕਰੋ ਕਿ ਜਿਹੜਾ ਇਤਿਹਾਸ ਦਾ ਟਾਈਮ ਆ, ਕਥਾ ਦਾ ਟਾਈਮ ਆ, ਉਸ ਟਾਈਮ ਨੂੰ ਜ਼ਰੂਰ ਵਿਹਲਾ ਰੱਖਿਆ ਕਰੋ। ਕਈ ਵਾਰ ਅੱਜ ਉਹ ਲੰਮੇ ਵਰਤ ਕਰਨ ਕਰਕੇ ਲੇਟ ਹੋ ਗਏ। ਗੁਰੂ ਮਹਾਰਾਜ ਕਿਰਪਾ ਕਰਨ ਅੱਗੇ ਤੋਂ ਕਥਾ ਦਾ ਟਾਈਮ ਮਿਸ ਨਹੀਂ ਹੋਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।